ਹਾਂਜੀ ਸਰ ਜੀ, Dipanshu welfare society ਤੋਂ ਬੋਲ ਰਿਹਾ ਜੀ। ਅਨਮੋਲ, ਇੱਕ ਮਿੰਟ ਇੱਧਰ ਆ ਜਾ। ਕੰਪਲੇਂਟ ਹੋ ਚੁੱਕੀ ਹੈ।
ਪੁਲਿਸ ਵਾਲਾ ਤਾਂ ਕਹਿੰਦਾ ਨਹੀਂ ਅਸੀਂ।
ਉਹ ਭਾਜੀ, ਕੰਪਲੇਂਟ ਹੋ ਤਾਲੇ ਭਾਜੀ, ਇਹ ਡੈਡ ਬੋਡੀ ਦਾ ਆਪਾਂ ਫ੍ਰੀਜ਼ਰ 'ਚ ਰੱਖਣੀ ਹੈ ਨਾ। ਭਾਜੀ, ਇੱਕ ਮਿੰਟ ਭਾਜੀ, ਐਕਸੀਡੈਂਟ ਹੋਇਆ, ਬੰਦੇ ਗਾੜੀ ਰੱਖੀ ਹੈ, ਆਏ ਮਰ ਜਾਣਗੇ ਬੱਚੇ। ਕ੍ਰਿਸ਼ਨਾ ਹਸਪੀਟਲ ਲੈ ਕੇ ਜਾਣਾ ਜੀ ਇਹਨਾਂ ਨੂੰ। ਆ ਭਾਜੀ, ਤੁਸੀਂ ਥੱਲੇ।
ਜਿਵੇਂ ਕਿ ਅਸੀਂ ਦੇਖ ਰਹੇ ਹਾਂ, ਇਨਸਾਨੀਅਤ ਵਰਡ ਖਤਮ ਹੁੰਦਾ ਜਾ ਰਿਹਾ ਵਾ। ਕੱਲ੍ਹ ਅਸੀਂ ਫੰਕਸ਼ਨ ਤੋਂ ਅਸੀਂ ਆ ਰਹੇ ਸੀਗੇ, ਲਗਭਗ ਸਾਢੇ ਗਿਆਰਾਂ ਤੋਂ ਪੌਣੇ ਬਾਰਾਂ ਵਜੇ ਦਾ ਟਾਈਮ ਸੀਗਾ ਤੇ ਆਪਣੇ ਪੰਜਾਬ ਲੁਧਿਆਣਾ ਦੁੱਗਰੀ ਨੀਅਰ ਸ਼ੀਤਲਾ ਮਾਤਾ ਮੰਦਿਰ ਕੋਲ।
ਇੱਧਰ ਆਇਓ। ਓਏ ਭਾਜੀ, ਇੱਕ ਮਿੰਟ ਭਾਜੀ, ਇੱਕ ਗੱਲ ਕਰਾਂ ਤੁਹਾਡੇ ਨਾਲ ਸਾਰੇ ਨਾਲ।
ਉਹ ਭਾਜੀ, ਕੋਈ ਨਹੀਂ ਭਾਜੀ।
ਭਾਜੀ, ਫਿਰ ਚੱਕੋ ਯਾਰ।
ਉਹ ਚਲੋ ਚਲੋ ਭਾਜੀ, ਚਲੋ।
ਵੀਹ ਮਿੰਟ ਹੋ ਗਏ, ਬੱਚੇ ਮਰ ਜਾਣਗੇ।
ਆ ਗਿਆ ਜੀ, ਆ ਗਿਆ ਆਟੋ, ਆ ਗਿਆ ਜੀ, ਆਟੋ ਆ ਗਿਆ। ਉਹ ਵੀਰੇ, ਆ ਜਾ, ਆ ਜਾ, ਆ ਜਾ।
ਲੈ ਮੇਰਾ ਭਰਾ, ਓਏ ਹੋਏ।
ਸਿੱਧਾ ਰੱਖੀ ਵੀਰੇ, ਸਿੱਧਾ ਰੱਖੀ ਇਹਨੂੰ।
ਭਾਜੀ,
ਲਾਈਟ ਜਗਾ, ਲਾਈਟ ਜਗਾ, ਲਾਈਟ ਜਗਾ, ਲਾਈਟ ਜਗਾ। ਕੋਈ ਨਹੀਂ, ਕੋਈ ਲਾਈਟ ਜਗਾ ਦੇ, ਲਾਈਟ ਜਗਾ।
ਭਾਜੀ, ਜਸਟ ਹੈਲਪ ਕਰਨੀ ਪੈਣੀ ਤੁਹਾਨੂੰ ਸਾਰਿਆਂ ਨੂੰ ਯਾਰ।
ਇਹਦੇ ਸਪੀਕਰ ਚੱਲਦਾ ਪਿਆ, ਕੋਈ ਨੀ। ਇਹ ਤੇ ਸਾਡੇ ਭਰਾ ਗਏ।
ਇੱਕ ਮਿੰਟ, ਤੁਹਾਨੂੰ ਗੱਲ ਕਰਾਂ।
ਵੀਰ ਜੀ, ਵੀਰ ਜੀ, ਆ ਜਾਓ।
ਭਾਈ ਦੇਖੋ, ਮੇਰਾ ਵੀ ਮੈਂ ਵੀ ਰੋਡ ਤੇ
ਬੜੇ ਭਾਈ।
ਆਓ ਭਾਈ, ਚੁੱਕਾ ਹੀ ਲੱਗਿਆ।
ਚੱਲੇ ਚੱਲੇ ਚੱਲੇ, ਬੜੇ ਭਾਜੀ, ਸਾਡਾ ਭਰਾ। ਹਾਂ, ਚੱਕੋ ਚੱਕੋ।
ਭਾਜੀ, ਜੰਨਤ।
ਓਏ, ਇੱਧਰ ਰੱਖੋ।
ਭਾਜੀ, ਗਰਦਨ ਨੂੰ ਹੱਥ ਪਾਓ ਯਾਰ। ਦੀਪੂ ਬੇਟਾ, ਹੱਥ ਪਾ।
ਉਹ ਕੋਈ ਨਹੀਂ, ਕੋਈ ਨਹੀਂ, ਚੱਲ ਚੱਲ ਚੱਕ।
ਇੱਕ ਐਕਸੀਡੈਂਟ ਹੋਇਆ ਸੀਗਾ ਜਿਸ 'ਚ ਕਾਰ ਸਵਾਰ ਨਾਲ ਦੋ ਬਾਈਕਾਂ ਦੇ ਟੱਕਰ ਹੋਈ ਸੀ ਆਪਸ 'ਚ। ਤੇ ਜਦੋਂ ਅਸੀਂ ਪਹੁੰਚੇ, ਲਗਭਗ ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਉੱਥੇ ਐਕਸੀਡੈਂਟ ਹੋਇਆ ਹੋਇਆ ਸੀਗਾ। ਲੋਕ ਦਾ ਤੁਹਾਨੂੰ ਮੈਂ ਵੀਡੀਓ ਵੀ ਸ਼ੇਅਰ ਕਰੂੰਗਾ, ਨਾਲ ਨਾਲ ਦਿਖਾਉਂਗੇ ਪੂਰੀ। ਉਹਦੇ ਨਾ ਕਰਦੇ ਕਰਦੇ ਵੀ ਚਾਲੀ ਤੋਂ ਪੰਜਾਹ ਬੰਦੇ ਖੜੇ ਹੋਏ ਸੀ ਔਨ the spot, ਲੇਕਿਨ ਕਿਸੇ ਨੇ ਵੀ ਉਸ ਭਰਾਵਾਂ ਨੂੰ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ। ਕੋਈ ਲੋਕ ਵੀਡੀਓ ਬਣਾ ਰਹੇ ਆ, ਉੱਦਾਂ ਖੜ ਕੇ ਖੂਨ ਦੇਖਦੇ ਪਏ, ਜਿਵੇਂ ਵੀ ਆਪਾਂ ਕਹੀਏ, ਲੇਕਿਨ ਕਿਸੇ ਵੀ ਸਾਡੇ ਭਰਾ ਨੇ ਉਹਨੂੰ ਕੋਸ਼ਿਸ਼ ਨਹੀਂ ਕੀਤੀ ਬਚਾਉਣ ਦੀ ਕਿ ਅਸੀਂ ਆਟੋ ਕਰੀਏ, ਗੱਡੀ 'ਚ ਲੈ ਕੇ ਚੱਲੀਏ। ਜਦੋਂ ਅਸੀਂ ਪਹੁੰਚੇ, ਜਦੋਂ ਅਸੀਂ ਸਾਡੀ ਟੀਮ ਸਾਰੀ ਪਹੁੰਚੀ ਉੱਥੇ ਤੇ ਦੇਖਿਆ ਸੀ, ਕਿਉਂਕਿ ਐਡੀ ਜ਼ਿਆਦਾ ਬਲੀਡਿੰਗ ਹੋ ਰਹੀ ਸੀ ਉਹਦੇ, ਮਤਲਬ ਕਿ ਰੋਡ ਵੀ ਨਾ ਪੂਰੀ ਹਾਫ ਤੋਂ ਜ਼ਿਆਦਾ ਬਲੱਡ ਨਾਲ ਭਰੀ ਪਈ ਸੀ। ਤੇ ਅਸੀਂ ਆਟੋ ਵਾਲਿਆਂ ਨੇ ਰੋਕਿਆ। ਉੱਥੇ ਚਾਰ ਤੋਂ ਪੰਜ ਗੱਡੀਆਂ ਵੀ ਖੜੀਆਂ ਹੋਈਆਂ ਸੀਗੀਆਂ, ਲੇਕਿਨ ਸਾਨੂੰ ਕਿਸੇ ਵੀ ਭਰਾ ਨੇ ਆ ਨਹੀਂ ਕਿਹਾ ਕਿ ਵੀਰੇ, ਸਾਡੀ ਗੱਡੀ ਆ ਖੜੀ, ਤੁਸੀਂ ਇਹ 'ਚ ਬਿਠਾ ਕੇ ਲੈ ਕੇ ਹਸਪੀਟਲ ਜਾਓ। ਸਾਨੂੰ ਕਿਸੇ ਨੇ ਇੱਦਾਂ ਨਹੀਂ ਕਿਹਾ। ਅਸੀਂ ਫਿਰ ਸਾਨੂੰ ਨਾ ਕਰਦੇ ਕਰਦੇ ਦਸ ਮਿੰਟ ਲੱਗ ਗਏ ਘੱਟੋ ਘੱਟ। ਅਸੀਂ ਆਟੋ ਵਾਲੇ ਨੇ ਰੋਕਿਆ। ਫਿਰ ਇੱਕ ਆਟੋ ਵਾਲਾ ਵੀਰ ਸਾਨੂੰ ਮਿਲਿਆ ਉੱਥੇ। ਉਹਨੇ ਅਸੀਂ ਨਾਲ ਲੱਗ ਕੇ, ਕੋਈ ਮਤਲਬ ਇੰਨੀ ਭੀੜ ਸੀ, ਕਿਸੇ ਨੇ ਹੱਥ ਵੀ ਲਵਾਉਣ ਦੀ ਇੰਨੀ ਉਹ ਨਹੀਂ ਕੀਤੀ ਕਿ ਹੱਥ ਵੀ ਨਹੀਂ ਲਵਾ ਰਿਹਾ ਸੀ ਉਹਨੂੰ। ਫਿਰ ਉਹਨੂੰ ਕਰਦੇ ਕਰਦੇ ਆਪਾਂ ਕ੍ਰਿਸ਼ਨਾ ਹਸਪੀਟਲ ਮਾਡਲ ਟਾਊਨ ਅਸੀਂ ਲੈ ਕੇ ਪਹੁੰਚੇ। ਤੇ ਜਦੋਂ ਨਰਸ ਡਾਕਟਰ ਬਾਹਰ ਆਏ, ਉਹਨਾਂ ਨੇ ਦੱਸਿਆ ਇੱਕ ਬੰਦੇ ਦਾ ਸਹੀ ਸੀਗਾ, ਮਤਲਬ ਬਲੱਡਿੰਗ ਜ਼ਿਆਦਾ ਸੀ, ਲੇਕਿਨ ਉਹਦੇ ਸਾਹ ਚੱਲਦੇ ਪਏ ਸੀਗੇ। ਇੱਕ ਦੀ ਪਲਸ ਬਿਲਕੁਲ ਡੈਡ ਆ ਰਹੀ ਸੀਗੀ। ਉਹਨੇ ਅੰਦਰ ਜਾ ਕੇ ਉਹਨਾਂ ਨੇ ਚੈੱਕ ਚੁੱਕ ਕੀਤਾ, ਪਰ ਉਹ ਡੈਡ ਹੋ ਗਏ ਸੀ। ਇੱਕ ਬਿਲਕੁਲ ਡੈਡ ਹੋ ਗਿਆ ਸੀਗਾ।
ਉਹ ਕੋਈ ਗੱਲ ਨਹੀਂ ਭਾਜੀ।
ਵੱਡੇ ਭਾਜੀ
ਭਾਜੀ ਆਏ, ਇੱਕ ਮਿੰਟ ਇੱਧਰ ਆਇਓ।
ਆ ਯਾਰ ਬੜੇ ਉਤਰ ਆ ਯਾਰ ਬੜੇ ਥੱਲੇ।
ਓ ਯਾਰ ਉੱਪਰੋਂ ਯਾਰ ਵੀਰੇ ਬਣਾਓ ਯਾਰ।
ਹੱਥ ਪਾਓ ਯਾਰ ਭਾਜੀ, ਹੱਥ ਹੱਥ ਸਿਰ ਨਹੀਂ ਥੱਲੇ ਲੱਗਣਾ ਚਾਹੀਦਾ। ਓਏ ਇੱਕ ਇੱਕ ਹੋਰ, ਇੱਕ ਹੋਰ ਭਾਜੀ।
ਵੱਡੇ ਭਾਜੀ ਬਣਾਓ ਬਣਾਓ।
ਓਏ
ਇੱਕ ਨੂੰ ਸੀਟ ਤੇ ਪਾ ਦੋ।
ਚਲੋ ਚਲੋ
ਕ੍ਰਿਸ਼ਨਾ, ਹਾਂ।
ਹਰਸ਼ ਖੜ ਜਾ, ਫੋਨ ਕਰ ਦੇ ਯਾਰ, ਫੋਨ ਕਰ ਦਿੰਦਾ ਯਾਰ, ਐਕਸੀਡੈਂਟ ਹੋਇਆ ਬੰਦਾ ਹੱਸੇ ਹਲੇ ਨਹੀਂ ਆਣਾ, ਕ੍ਰਿਸ਼ਨਾ ਹਸਪੀਟਲ ਲੈ ਕੇ ਚੱਲੋ। ਅਨਮੋਲ, ਇੱਕ ਮਿੰਟ ਇੱਧਰ ਆ ਜਾ ਬੇਟੇ। ਚਾਰ ਬੰਦੇ ਦੇ ਨਾਲ ਕ੍ਰਿਸ਼ਨਾ ਹਸਪੀਟਲ ਪਹੁੰਚੋ, ਮੈਂ ਆ ਗਿਆ। ਅਨਮੋਲ, ਕੈਮਰਾ ਔਨ ਕਰੋ ਭਾਈ, ਇੱਕ ਮਿੰਟ ਕੈਮਰਾ ਔਨ। ਮੈਂ ਆਪਣੀ ਸੇਫ
ਆਪਣਾ ਐਨਜੀਓ ਆਪਣਾ।
ਬਚਾਓ ਤੇ ਜਾ ਬਚਾਓ।
ਵੀਰੇ, ਤੁਸੀਂ ਲੈ ਕੇ ਚਲੋ ਯਾਰ।
ਭਾਈ ਤੁਸੀਂ ਚੱਲੋ, ਕੋਈ ਗੱਲ ਨਹੀਂ।
ਚਲੋ, ਮੁੰਡੇ ਆ ਰਹੇ ਸਾਰੇ।
ਮੁੰਡੇ ਪਹੁੰਚ ਗਏ ਭਾਜੀ।
ਚਲੋ ਚਲੋ, ਤੁਸੀਂ ਤੋਰੋ।
ਭਾਜੀ।
ਚਲੋ ਚਲੋ।
ਸਟ੍ਰੈਚਰ ਲਿਆਓ ਯਾਰ।
ਹਾਂ ਵੀਰੇ, ਆ ਯਾਰ, ਚੜ ਯਾਰ।
ਉੱਤਰੋ ਬਣਾ।
ਹਾਂ
ਉੱਪਰ ਚੰਗੀ ਤਰ੍ਹਾਂ ਹੱਥ ਪਾਈ।
ਹਾਂ ਹਾਂ ਉਹ ਮੋਬਾਈਲ ਕੋਈ ਨਹੀਂ, ਕੋਈ ਨਹੀਂ।
ਰੋਡ ਸਾਈਡ ਕੇਸ ਹੈ, ਕੱਲ ਨੂੰ ਆਪਣੇ ਪਰ ਕੇਸ ਆਊਗਾ।
ਥੱਲੋਂ ਹੱਥ ਪਾਓ ਵਿਚਾਲਿਓ ਜੀ।
ਮਾੜੇ ਅੱਗੇ ਕਰੋ ਭਾਜੀ, ਮਾੜੇ ਅੱਗੇ ਕਰੋ। ਦੋਨਾਂ ਦਾ। ਚੱਲ ਚੱਲ ਚੱਕ ਚੱਲ, ਸਹੀ ਦੱਸਾਂ, ਚੱਲ ਸੁਨੀਲਾ, ਦੋ ਫੋਨ ਫੜਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਭ ਕੁਝ ਆਪਣੇ ਕੋਲ।
ਇੱਕ ਹੋਰ ਲਿਆ ਸਟੈਚ।
ਤੇ ਜਦੋਂ ਅਸੀਂ ਇੱਕ ਮਤਲਬ ਹਸਪੀਟਲ ਲੈ ਕੇ ਪਹੁੰਚੇ ਤਾਂ ਇੱਕ ਬੰਦਾ ਔਨ the spot he expire ਹੋ ਚੁੱਕਾ ਸੀਗਾ, ਕਿਉਂਕਿ ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਜਦੋਂ ਅਸੀਂ ਪਹੁੰਚੇ, ਉਹ ਤੋਂ ਪਹਿਲਾਂ ਉਹਨਾਂ ਦਾ ਐਕਸੀਡੈਂਟ ਹੋਇਆ ਸੀ, ਲੇਕਿਨ
ਸਟ੍ਰੈਚਰ ਮੰਗਾਓ ਯਾਰ।
ਦੂਜਾ ਸਟੈਚ।
ਬੇਟੇ, ਉਧਰ ਹੀ ਕੈਮਰਾ। ਪਤਾ ਕੱਲ ਕਾ ਪੁਲਿਸ ਵਾਲੇ ਮੈਨੂੰ ਕਹਿੰਦੇ ਆਪਣੇ ਖੋਲਾ ਕਰ ਦਿੰਦਾ ਕੱਲ ਨੂੰ।
ਹਾਂ। ਸਿੱਧੀ ਗੱਲ ਆਪਾਂ ਨੇ, ਕਿਉਂਕਿ ਅਸੀਂ ਵੀ ਫੋਟੋਬਾਜੀ ਆ ਰਹੇ ਹਾਂ।
ਹਾਂ, ਚੈੱਕ ਕਰ।
ਅੰਕਲ, ਸਟ੍ਰੈਚਰ ਮੰਗਾਓ ਪਹਿਲਾਂ ਤਾਂ।
ਬੇਟਾ, ਠੀਕ ਹੈ ਤੂੰ?
ਹੈਲੋ।
ਪੁੱਤਰ।
ਹੈਲੋ।
ਠੀਕ ਹੈ, ਕੋਈ ਗੱਲ ਨਹੀਂ, ਉਹ ਸੱਟਾਂ ਲੱਗੀ।
ਠੀਕ ਆ?
ਸਟ੍ਰੈਚਰ ਭਾਜੀ, ਸਟ੍ਰੈਚਰ ਮੰਗਾਓ ਇੱਕ।
ਉਹ ਹੈਲੋ, ਠੀਕ ਆ?
ਸਟ੍ਰੈਚਰ ਮੰਗਾਓ।
ਹਾਂ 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 ਹਾਂ, ਠੀਕ ਆ, ਠੀਕ ਆ ਵੀਰੇ।
ਪਾਸਵਰਡ ਪਤਾ ਤੇਰੇ ਫੋਨ ਦਾ ਕੀ ਹੈ?
ਹਾਂਜੀ ਸਰ ਜੀ, Dipanshu ਵੈਲਫੇਅਰ ਸੁਸਾਇਟੀ ਤੋਂ ਬੋਲਦਾ ਜੀ। ਹਾਂ ਸਰ, ਤੁਹਾਡੇ ਸਾਹਮਣੇ ਜਿਹੜਾ ਚੱਕ ਕੇ ਲੈ ਕੇ ਗਏ ਸੀਗੇ ਹਸਪੀਟਲ, ਇੱਕ ਤਾਂ ਮੇਰੇ ਖਿਆਲ ਬੰਦਾ ਡੈੱਡ ਹੋ ਗਿਆ ਜਾਂਦੇ ਜਾਂਦੇ, ਦੂਜਾ ਸਿਵਲ ਭੇਜਤਾ ਜੀ ਅਸੀਂ, ਤੇ ਉਹ ਸਿਵਲ ਜਾ ਕੇ ਮੇਰੇ ਹਿਸਾਬ ਨਾਲ ਕੋਈ ਐਡਮਿਟ ਕਰਦਾ ਹੈ ਕਿ ਨਹੀਂ ਕਰਦਾ, ਉਹ ਉਹਨਾਂ ਨੂੰ ਪਤਾ ਹੋਣਾ। ਬਾਕੀ ਮੁੰਡੇ ਮੇਰੇ ਨਾਲ ਗਏ ਹੈ, ਲੇਕਿਨ ਸਰ ਤੁਹਾਡੀ ਮੈਨੂੰ ਹੈਲਪ ਦੀ ਲੋੜ ਹੈ ਇਸ ਟਾਈਮ, ਬਹੁਤ ਜ਼ਰੂਰਤ ਹੈ ਭਾਜੀ। ਜਿੱਦਾਂ ਤੁਸੀਂ ਹੋ ਉੱਦਾਂ ਹੀ ਮੈਂ, ਮੈਨੂੰ ਵੀ ਨਹੀਂ ਪਤਾ ਰੋਡ ਐਕਸੀਡੈਂਟ ਸੀਗਾ ਤੁਹਾਡੇ। ਤੁਸੀਂ ਵੀ ਸਾਰੇ ਅਹ, ਮੈਂ ਇਸ ਟਾਈਮ ਕ੍ਰਿਸ਼ਨ ਹਸਪੀਟਲ ਲੈ ਕੇ ਆਇਆ ਸੀਗਾ ਜੀ ਬੰਦਿਆਂ ਨੂੰ। ਹਾਂ, ਮਾਟੋਨ ਕ੍ਰਿਸ਼ਨ ਹਸਪੀਟਲ ਜੀ। ਹਾਂ ਸਰ, ਥੋੜਾ ਜਲਦੀ ਆਣਾ, ਤੁਹਾਡੀ ਵੇਟ ਕਰਦੇ ਪਏ ਹਾਂ ਜੀ। ਆ ਜਾਓ।
ਉਹ ਆਣਗੇ ਬੰਦੇ।
ਕਹਿੰਦੇ ਮੁੰਡੇ ਕਿਹੜੇ ਆ, ਸਾਨੂੰ ਨਹੀਂ ਪਤਾ।
ਲੈ।
ਅੱਛਾ।
ਲੈ।
ਭਾਜੀ, ਮੁੰਡੇ ਕਿਹੜੇ ਆ?
ਹਾਂਜੀ।
ਬਈ ਚੱਕਣ ਦਾ ਗੁਨਾਹ ਨਹੀਂ ਕੋਈ ਮੈਂ ਕੀਤਾ, ਸਾਰੀ ਦੁਨੀਆ ਨੂੰ ਪਤਾ ਹੈ। ਇੱਕ ਮਿਸ਼ਨ ਵੱਲੋਂ ਸੇਵਾ ਕੀਤੀ ਗਈ, ਪੰਜ ਸੌ ਬੰਦਾ ਖੜਾ ਸੀਗਾ।
ਹੈਲੋ।
ਅਗਰ ਸ਼ਾਇਦ ਪੰਜ ਸੌ ਬੰਦਾ ਚਾਹੁੰਦਾ ਤੇ ਉਹ ਬੱਚਿਆਂ ਦੀ ਜਾਨ ਬਚ ਸਕਦੀ ਸੀਗੀ, ਲੇਕਿਨ ਕਿਸੇ ਨੇ ਕੋਸ਼ਿਸ਼ ਨਹੀਂ
ਹਾਂ, ਰੋਕਦਾ
ਕਿਸੇ ਨੇ ਹੱਥ ਨਹੀਂ ਪਾਇਆ।
ਕੀਤੀ, ਨਾ ਪੁਲਿਸ ਵਾਲੇ ਨੇ ਕੋਸ਼ਿਸ਼ ਕੀਤੀ।
ਹੁਣ ਇੱਕ ਬੱਚਾ ਪੂਰਾ ਹੋ ਗਿਆ, ਦੱਸੋ। ਹੁਣ ਇੱਕ ਬੰਦਾ ਪੂਰਾ ਹੋ ਗਿਆ, ਹੁਣ ਇੱਕ ਨੂੰ ਉਹ ਵੀ ਦੂਜਾ ਵੀ ਸੀਰੀਅਸ ਆ ਬਹੁਤ ਜ਼ਿਆਦਾ, ਕੀ ਕੀਤਾ ਜਾਵੇ ਦੱਸੋ?
ਇੱਕ ਬੰਦਾ ਪੂਰਾ ਹੋ ਗਿਆ ਹੈ।
ਪੁਲਿਸ ਵਾਲੇ ਨੂੰ ਤਾਂ ਉਹ
ਜਦੋਂ ਦੂਸਰੇ ਬੰਦੇ ਦੇ, ਕਿਉਂਕਿ ਉਹਦੀ ਬਲੀਡਿੰਗ ਜ਼ਿਆਦਾ ਹੋ ਗਈ ਹੋਈ ਸੀਗੀ, ਤੇ ਆਟੋ ਵਾਲਾ ਜਿਹੜਾ ਸੀਗਾ ਨਾਲ ਸਾਡੇ ਬੰਦੇ ਟੀਮ ਮੈਂਬਰ ਜਿਹੜੇ ਗਏ, ਤੇ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਸਿਵਲ ਪਹੁੰਚੋ, ਕਿਉਂਕਿ ਇੱਕ ਇਹ ਡੈਡ ਬੋਡੀ ਇੱਧਰ ਸੀਗੀ, ਕਿਉਂਕਿ ਇੱਥੇ ਪੁਲਿਸ ਨੇ ਵੀ ਆਉਣਾ ਸੀਗਾ। ਮਤਲਬ ਕਈ ਲੋਕਾਂ ਵੱਲੋਂ ਕਾਫੀ ਸਵਾਲ ਵੀ ਉੱਠੇ ਗਏ ਕਿ ਤੁਸੀਂ ਕੌਣ ਹੁੰਦੇ ਹੋ ਜੀ ਲੈ ਕੇ ਜਾਣ ਵਾਲੇ। ਦੇਖੋ, ਅਸੀਂ ਤਾਂ ਇੱਕ ਆਪਣਾ ਜੋ ਸਾਡੇ ਵੱਲੋਂ ਹੋਇਆ ਅਸੀਂ ਹਸਪੀਟਲ ਲੈ ਕੇ ਆਉਣਾ। ਚਲੋ ਅਸੀਂ ਵੀ ਕੌਣ, ਪਰਮਾਤਮਾ ਨੇ ਸਾਡੀ ਇੱਧਰ ਸੇਵਾ ਲਵਾਈ ਕਿ ਤੁਸੀਂ ਜਾ ਕੇ ਚੱਕਣਾ ਵਾ। ਅਸੀਂ ਤਾਂ ਲੰਘਦੇ ਪਏ ਸੀ, ਸਾਨੂੰ ਵੀ ਨਹੀਂ ਪਤਾ ਕਿ ਐਕਸੀਡੈਂਟ ਹੋਇਆ ਆ। ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਦਾ ਐਕਸੀਡੈਂਟ ਹੋਇਆ ਹੋਇਆ ਸੀਗਾ, ਤੇ ਅਸੀਂ ਜਾ ਕੇ ਜਦੋਂ ਚੱਕਿਆ ਫਿਰ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਲੈ ਕੇ ਗਏ, ਉਹਨਾਂ ਦੇ ਪੱਟੀ ਪੁੱਟੀ ਜੋ ਵੀ ਟਾਂਕੇ ਟੂੰਕੇ ਲੱਗਣੇ ਸੀ ਉਹਨਾਂ ਨੇ ਕੀਤੇ, ਕਿਉਂਕਿ ਦੂਸਰੇ ਬੰਦੇ ਦੇ ਦਿਮਾਗ 'ਚ ਸੱਟ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ। ਤੇ ਉਹਨਾਂ ਨੇ ਸਾਨੂੰ ਉੱਥੋਂ ਰੈਫਰ ਕਰਕੇ ਅਰੋੜਾ ਦੇ ਭੇਜਿਆ, ਅਰੋੜਾ ਨਿਊਰੋ ਸੈਂਟਰ। ਹਲੇ ਉਹਨਾਂ ਦੀ ਟ੍ਰੀਟਮੈਂਟ ਚੱਲਦਾ ਪਿਆ, ਥੋੜ੍ਹੀ ਹਾਲਤ ਸੀਰੀਅਸ ਹੈ। ਤੁਸੀਂ ਉਹ ਵਿਅਕਤੀ ਅੱਗੇ, ਮਤਲਬ ਜਿਹੜਾ ਜੇ ਜ਼ਿਆਦਾ ਬਲੀਡਿੰਗ ਹੋਈ ਆ, ਉਸ ਅੱਗੇ ਅਰਦਾਸ ਕਰਿਓ, ਪਰਮਾਤਮਾ ਅੱਗੇ ਦੁਆ ਕਰੋ ਕਿ ਉਹ ਬੰਦਾ ਠੀਕ ਹੋ ਜਾਏ। ਵੀ ਦੂਸਰਾ ਬੰਦਾ ਦੇਖੋ, ਉਹਨੂੰ ਆਪਾਂ ਨਹੀਂ ਬਚਾ ਸਕਦੇ, ਬਹੁਤ ਕੋਸ਼ਿਸ਼ ਕਰਦੇ ਪਏ ਸੀ, ਲੇਕਿਨ ਦੇਖੋ ਪਰਮਾਤਮਾ ਅੱਗੇ ਕਿਸੇ ਦੀ ਨਹੀਂ ਚੱਲਦੀ ਹੈਗੀ। ਲੇਕਿਨ ਮੈਂ ਕਹਿੰਦਾ ਕਿ ਜਿਹੜੇ ਪੰਦਰਾਂ ਵੀਹ ਮਿੰਟ ਆਪਾਂ ਅੱਧਾ ਘੰਟਾ ਆਪਣਾ ਵੇਸਟ ਹੋਇਆ, ਉਹਨੂੰ ਦਸ ਮਿੰਟ ਆਟੋ ਲੱਭਣ ਦੀ ਵੇਟ ਕਰਨੀ ਪਈ ਕਿ ਵੀਰੇ ਆਪਾਂ ਇਹਨੂੰ ਹਸਪੀਟਲ ਲੈ ਕੇ ਆਉਣਾ।
ਕੈਮਰਾ ਔਨ ਕਰ। ਇਹ ਹੁੰਦਾ ਬਾਈ ਫੰਡਾ।
ਇਹਨਾਂ ਨੇ ਅੱਧੇ ਉਠਾ ਕੇ ਲੈ ਹੈਲਪ ਕਰਕੇ ਲੈ ਕੇ ਆਏ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਕਰਦੇ।
ਕੀ ਕਹਿ ਰਹੇ ਸਰ? ਦੁਬਾਰਾ ਇੱਕ ਵਾਰ ਇਹ ਆਈ ਲਵ you.
ਮੈਂ ਤੁਸੀਂ ਕਿਹੜਾ ਆਪਣੇ ਤੋਂ ਬਾਹਰ ਹੈਗੇ ਹੋ?
ਮੈਂ ਸਰ ਮੈਂ ਇੱਕ ਗੱਲ ਕਰਨਾ ਚਾਹਾਂਗਾ ਤੁਹਾਡੇ ਨਾਲ। Dipanshu ਵੈਲਫੇਅਰ ਸੁਸਾਇਟੀ ਵਾਲੇ ਡੈਡ ਹੋ ਚੁੱਕੀ ਹੈ, ਮਰ ਗਿਆ ਬੰਦਾ। ਤੁਹਾਡੇ ਦੁਗਰੀ ਥਾਣੇ ਦੀ ਕੰਪਲੇਂਟ ਹੋ ਚੁੱਕੀ
ਤੁਸੀਂ ਪੁਲਿਸ ਕੰਪਲੇਂਟ ਕਰੋਗੇ, ਬੰਦੇ ਮਰ ਗਿਆ ਤੇ ਕੀ
ਪੁਲਿਸ ਵਾਲਾ ਤਾਂ ਕਹਿੰਦਾ ਨਹੀਂ ਅਸੀਂ,
ਹੈ। ਉਹ ਭਾਜੀ ਕੰਪਲੇਂਟ ਹੋ ਚੁੱਕੀ ਹੋਈ ਹੈ,
ਪੁਲਿਸ ਵਾਲਾ ਕੀ ਕਹਿੰਦਾ?
ਪੁਲਿਸ ਵਾਲਾ ਕਹਿ ਰਿਹਾ ਇੱਥੇ ਗੱਡੀ ਅਵੇਲੇਬਲ ਨਹੀਂ।
ਅਵੇਲੇਬਲ ਹੈ।
ਭਾਈ ਨੇ ਹੈਲਪ ਕਰਕੇ ਲੈ ਕੇ ਆਏ।
ਬਸ ਠੀਕ ਹੈ, ਅੱਬਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ।
ਤਾਲੇ ਭਾਜੀ, ਇਹ ਡੈਡ ਬੋਡੀ ਦਾ ਆਪਾਂ ਫ੍ਰੀਜ਼ਰ 'ਚ ਰੱਖਣੀ ਹੈ ਨਾ।
ਇਹ ਜਾ ਰਹੇ ਸੀ, ਇਹਨੂੰ ਦੇਖ ਕੇ ਤਾਂ ਅਸੀਂ ਰੁਕ ਗਏ।
ਪੁਲਿਸ ਵਾਲੇ ਮੈਨੂੰ ਪਤਾ ਕੀ ਕਹਿੰਦੇ?
ਸਹੀ ਦੱਸਾਂ, ਹਾਂ,
ਭਾਜੀ, ਪੁਲਿਸ ਵਾਲੇ ਮੈਨੂੰ ਪਤਾ ਕੀ ਕਹਿੰਦੇ? ਕਹਿੰਦੇ ਤਿੰਨ ਬੰਦੇ ਆਪਣੇ ਤੇ ਛੱਡ, ਆਪਣਾ ਨਾਮ ਲਿਖਾ, ਆਪਣਾ ਫੋਨ ਲਿਖਾ। ਮੈਂ ਉਹਨੂੰ ਕੀ ਕਿਹਾ? ਮੈਂ ਕਿਹਾ ਭਾਜੀ ਮੈਂ ਇੱਕ ਸੇਵਾਦਾਰ ਹਾਂ, ਅਗਰ ਮੈਂ ਬੰਦੇ ਚੱਕ ਕੇ ਹਸਪੀਟਲ ਲੈ ਕੇ ਜਾ ਰਹਾ ਤੇ ਕਲੇਮ ਮੇਰੇ ਉੱਤੇ ਆਊਗਾ। ਯਾਨੀ ਕਿ ਇਹਦਾ ਮਤਲਬ ਕੀ ਹੈ?
ਉਹ ਬੜਾ ਅਸੀਂ ਤੇ ਘਰੇ ਜਾ ਰਹੇ ਆ, ਅਸੀਂ ਤੇ ਇਹਨਾਂ ਨੂੰ ਲੈ ਕੇ ਆਏ ਆ।
ਅਗਰ ਬੰਦੇ ਦਾ ਇਹ
ਹੈ,
ਬਹੁਤ ਚੰਗਾ ਕੰਮ ਕੀਤਾ,
ਅਗਰ
ਸਿੱਧੀ ਗੱਲ ਆ।
ਬਹੁਤ ਚੰਗਾ ਕੰਮ।
ਇਹਦਾ ਮਤਲਬ ਕੀ ਹੈ?
ਦੇਖੋ, ਬਾਕੀ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ ਆਪਾਂ ਕਿ ਜਿਵੇਂ ਉਹ ਇੱਧਰ ਹੀ ਪ੍ਰੋਬਲਮ ਆਈ ਸੀ, ਲੋਕੀ ਖੜ੍ਹ ਕੇ ਦੇਖਦੇ ਪਏ ਸੀ, ਪੰਦਰਾਂ ਤੋਂ ਵੀਹ ਮਿੰਟ ਜਿੰਨੇ ਵੀ ਵੇਸਟ ਹੋਏ ਨੇ, ਲੋਕੀ ਉੱਥੇ ਖੜ੍ਹੇ ਹੋਏ ਸੀ, ਕੋਈ ਵੀ ਹੱਥ ਨਹੀਂ ਪਾ ਰਿਹਾ ਸੀਗਾ। ਅਗਰ ਆਪਾਂ ਉਹਨਾਂ ਨੂੰ ਮੌਕੇ 'ਤੇ ਜਦੋਂ ਹੀ ਐਕਸੀਡੈਂਟ ਹੋਇਆ ਸੀ ਆਪਾਂ ਉਹਦੀ ਹਸਪੀਟਲ ਲੈ ਜਾਂਦੇ ਤਾਂ ਸ਼ਾਇਦ ਉਹਨਾਂ ਦੀ ਜਾਨ ਬਚ ਸਕਦੀ ਸੀਗੀ। ਮੈਂ ਤੁਹਾਨੂੰ ਤੁਹਾਡੇ ਅੱਗੇ ਹੱਥ ਜੋੜ ਕੇ ਇਹ ਅਰਦਾਸ ਹੈ ਕਿ ਤੁਸੀਂ ਜਾ ਕੇ ਇੱਦਾਂ ਦੀ ਕੋਈ ਇਸ਼ੂ ਨਹੀਂ ਹੁੰਦਾ ਹੈਗਾ, ਤੁਸੀਂ ਜਾ ਕੇ ਉਹਨਾਂ ਦੀ ਔਨ the spot ਅਗਰ ਮਦਦ ਕਰੋਗੇ ਨਾ, ਹਸਪੀਟਲ ਲੈ ਕੇ ਆਓ, ਉਹਨਾਂ ਦੀ ਬਚ ਵੀ ਜਾਊਗੇ, ਤੁਹਾਡੇ ਪਰ ਕੋਈ ਵੀ ਕਲੇਮ ਇੱਦਾਂ ਦਾ ਨਹੀਂ ਆਉਂਦਾ ਹੈਗਾ।
ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਲੋਕਾਂ ਤੱਕ ਸ਼ੇਅਰ ਜ਼ਰੂਰ ਕਰੋ, ਅੱਗੇ ਉਹਨਾਂ ਨੂੰ ਵੀ ਇੱਕ ਮੈਸੇਜ ਮਿਲ ਸਕਦਾ ਵਾ। ਧੰਨਵਾਦ।
ਅਸੀਂ ਤੇ ਘਰੇ ਜਾ ਰਹੇ ਆ, ਅਸੀਂ ਤੇ ਇਹਨਾਂ ਨੂੰ ਲੈ ਕੇ ਆਏ ਆ।
ਯਾਨੀ ਕਿ ਇਹਦਾ ਮਤਲਬ ਕੀ ਹੈ? ਬਹੁਤ ਚੰਗਾ ਕੰਮ ਕੀਤਾ, ਬਹੁਤ ਚੰਗਾ ਕੰਮ।
ਹੈਂ?
ਅਗਰ ਇਹਦਾ ਮਤਲਬ ਕੀ ਹੈ?
ਸਿੱਧੀ ਗੱਲ।
ਲਿਆਂਦੇ ਕਿਤੇ ਬਚ ਹੀ ਜਾਂਦਾ ਕੋਈ।